ਸਾਡਾ ਮੋਦੀ ਹੈ, ਭਾਵੇਂ ਚੰਗਾ ਮਾੜਾ ਸੀ ਤਾਂ ਇਹਦੇ ਨਾਲ ਹੀ ਹੈ। ਦੇਖੋ ਕਿੰਨੀ ਤਰੱਕੀ ਕਰਾਈ ਹੈ। ਵਿਰੋਧੀ ਇੰਨੇ ਇਕੱਠੇ ਹੋ ਗਏ, ਉਹਨਾਂ ਨੂੰ ਪਤਾ ਕਿ ਅਟੈਕ ਹੀ ਬਾਪੂ ਬਾਦਲ ਤੇ। ਹੁਣ ਬਾਪੂ ਬਾਦਲ ਤੇ ਅਟੈਕ ਕਰਤਾ ਕਿ ਬੇਅਦਬੀ ਕਰਾਈ ਹੈ। ਜਿਹੜੇ ਸਾਊਥ ਇੰਡੀਆ ਦੀ ਪਾਰਟੀਆਂ, ਤਾਮਿਲਨਾਡੂ, ਕੇਰਲਾ, ਉਹ ਕਿਤੇ ਕਾਂਗਰਸ ਤੇ ਜਾਂ ਹੋਰ ਬੀਜੇਪੀ ਜਾਂ ਹੋਰ ਕਿਸੇ ਪਾਰਟੀਆਂ ਨੂੰ ਉੱਥੇ ਵੜਨ ਨਹੀਂ ਦਿੰਦੇ, ਕਿਉਂਕਿ ਉਹ ਕਹਿੰਦੇ ਕਿ ਸਾਡੀ ਖੇਤਰੀਆਂ ਪਾਰਟੀਆਂ, ਸਾਡੀ ਆਵਾਜ਼ ਹੈ, ਸਾਡੀ ਹੁਣ ਸਾਨੂੰ ਜਾਣਦੇ ਹੈ, ਅਸੀਂ ਕੋਈ ਨੈਸ਼ਨਲ ਪਾਰਟੀ ਨੂੰ ਵੜਨ ਨਹੀਂ ਦੇਣਾ। ਤੁਸੀਂ ਦੇਖ ਲਓ, ਜਦੋਂ ਦਾ ਦੇਸ਼ ਆਜ਼ਾਦ ਹੋਇਆ ਨੈਸ਼ਨਲ ਪਾਰਟੀਆਂ ਸਾਊਥ ਇੰਡੀਆ 'ਚ ਨਹੀਂ ਆਈਆਂ। ਆਪਣੇ ਤੁਹਾਡੀ ਇਕੱਲੀ ਇੱਕੋ ਹੀ ਖੇਤਰੀ ਪਾਰਟੀ ਹੈ। ਆ ਜਿਹੜੀਆਂ ਨੈਸ਼ਨਲ ਪਾਰਟੀਆਂ, ਜਿਵੇਂ ਮੁਗਲ ਆਏ ਸੀ ਤੇ ਹਮਲਾ ਕਰਕੇ ਲੁੱਟ ਗਏ, ਅੰਗਰੇਜ਼ ਆਏ ਸੀ ਹਮਲਾ ਕਰਕੇ ਲੁੱਟ ਗਏ, ਉਵੇਂ ਲੁੱਟਦੇ ਰਹੇ ਤੇ ਆਪਾਂ ਉਹਨਾਂ ਦੀ ਗੱਲਾਂ ਚ ਆਉਂਦੇ ਰਹੇ ਤੇ ਆਪਣੀ ਖੇਤਰੀ ਪਾਰਟੀ ਨੂੰ ਪਿੱਛੇ ਛੱਡ ਗਏ। ਤੁਸੀਂ ਸਾਰੇ ਬਾਦਲ ਸਾਹਿਬ ਨੂੰ ਜਾਣਦੇ ਹੋ, ਜਿਹਦੇ ਘਰੇ ਗੁਰੂ ਮਹਾਰਾਜ ਦਾ ਪ੍ਰਕਾਸ਼ ਹੋਏ ਨਾ, ਹਰ ਰੋਜ਼ ਜਿਹੜਾ ਇਨਸਾਨ ਘਰੇ ਮੱਥਾ ਟੇਕ ਕੇ ਆਪਣੇ ਘਰੋਂ ਨਿਕਲਦਾ ਹੋਏ ਨਾ, ਉਹਨਾਂ ਤੇ ਇਲਜ਼ਾਮ ਇਲਜ਼ਾਮ ਲਾਉਣ ਵਾਲੇ ਕਿਹੜੇ ਆ? ਕਾਂਗਰਸੀ, ਜਿਹਨੇ ਟੈਂਕਾਂ ਤੋਪਾਂ ਤੇ ਦਰਬਾਰ ਸਾਹਿਬ ਹਮਲਾ ਕੀਤਾ। ਇਲਜ਼ਾਮ ਲਾਉਣ ਵਾਲੇ ਝਾੜੂ ਵਾਲੇ ਐ, ਜਿਹੜਾ ਮੱਥਾ ਟੇਕਣ ਵੀ ਨਹੀਂ ਜਾਂਦੇ ਗੁਰੂ ਘਰ। ਇਲਜ਼ਾਮ ਲਾਉਣ ਵਾਲੇ ਉਹ ਇੱਥੇ ਕੌਮ ਦੇ ਗੱਦਾਰ। ਤੁਸੀਂ ਦੇਖਿਆ ਹੋਣਾ ਇੱਕ ਬਹੁਤ ਇੱਕ ਹੋਰ ਨਵੀਂ ਲੋਕ ਆਪਣੇ ਪਿਛਲੇ ਪੰਦਰਾਂ ਵੀਹ ਸਾਲਾਂ 'ਚ ਦੇਖਿਆ, ਜਿਹੜੀ ਸ਼ਕਲਾਂ ਲੱਗਣਗੀਆਂ ਬੜੇ ਧਾਰਮਿਕ ਹੈ, ਚੋਲੇ ਪਾਏ ਲੈਣਗੇ, ਪਰ ਅੰਦਰ ਹੈਗੇ ਉਹਨਾਂ ਨੇ ਚੋਰ, ਕੌਮ ਦੇ ਗੱਦਾਰ, ਜਿਨ੍ਹਾਂ ਦਾ ਨਿਸ਼ਾਨਾ ਇੱਕੋ ਇੱਕ ਹੈ ਕਿ ਅਕਾਲੀ ਦਲ ਖਤਮ ਹੋਏ, ਅਕਾਲੀ ਦਲ ਖਤਮ ਹੋਏ। ਉਹਨਾਂ ਦਾ ਉਹਨਾਂ ਨੇ ਕੀ ਕੀਤਾ? ਹੁਣ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਤੁਸੀਂ ਉਹਨਾਂ ਗੱਲਾਂ 'ਚ ਆ ਕੇ ਆਪਣੀ ਮਾਂ ਪਾਰਟੀ ਨੂੰ ਕਮਜ਼ੋਰ ਕਰ ਦਿੱਤਾ। ਉਹਦਾ ਨੁਕਸਾਨ ਕੀ ਹੋਇਆ? ਸਭ ਤੋਂ ਪਹਿਲਾ ਵੱਡਾ ਨੁਕਸਾਨ ਹੋਇਆ ਕਿ ਵਿਰੋਧੀਆਂ ਨੇ ਦੇਖਿਆ ਕਿ ਹੁਣ ਪੰਥ ਕਮਜ਼ੋਰ ਹੈ, ਗੁਰੂ ਘਰਾਂ ਦੀ ਕਮੇਟੀਆਂ ਤੇ ਕਬਜ਼ਾ ਕਰ ਲਓ। ਸ਼੍ਰੀ ਹਜ਼ੂਰ ਸਾਹਿਬ ਕਮੇਟੀ ਤੇ ਉਹ ਸ਼ਾਹ ਤਾਕਤਾਂ ਹੋ ਗਈਆਂ। ਆਪਣੇ ਦਿੱਲੀ ਕਮੇਟੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਨੇ, ਭੂੰਦੜ ਸਾਹਿਬ ਬੈਠੇ ਪਹਿਲੇ ਜਥੇ 'ਚ, ਉਸ ਪਹਿਲੇ ਵੀ ਦਿੱਲੀ 'ਚ ਵੀ ਮਹੰਤਾਂ ਦਾ ਕਬਜ਼ਾ ਸੀ, ਗੁਰੂ ਆਪਣੇ ਅਕਾਲੀ ਦਲ ਨੇ ਉੱਥੇ ਮੋਰਚਾ ਲਾ ਕੇ ਗੁਰੂ ਘਰ ਆਜ਼ਾਦ ਕਰਾਏ। ਤੇ ਅੱਜ ਕਿਹਦੇ ਉਹ ਕਾਲਕਾ ਵਰਗੇ ਕਿੱਧਰ ਚਲੇ ਗਏ, ਕਿਹੜੀ ਪਾਰਟੀ ਸ਼ਾਮਲ ਹੋ ਗਏ, ਤੁਸੀਂ ਸਾਰੇ ਜਾਣਦੇ ਹੋ। ਆਪਣੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਖਾਲਸਾ ਪੰਥ ਦਾ ਪਾਰਲੀਮੈਂਟ, ਕਿਸੇ ਦੀ ਹਿੰਮਤ ਨਹੀਂ ਸੀ, ਅੰਗਰੇਜ਼ਾਂ ਦੀ ਵੀ ਹਿੰਮਤ ਨਹੀਂ ਸੀ ਕਿ ਉਸ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕੋਈ ਹਮਲਾ ਕਰਦੇ। ਪਰ ਤੁਸੀਂ ਆਪਣੀ ਕੌਮ ਨੂੰ, ਫੌਜ ਨੂੰ ਕਮਜ਼ੋਰ ਕਰਤਾ। ਉਹਨਾਂ ਨੇ ਉੱਥੇ ਵੀ ਹਮਲਾ ਕਰਕੇ ਹਰਿਆਣਾ ਦੀ ਕਮੇਟੀ ਅਲੱਗ ਬਣਾਤੀ।
ਨੁਕਸਾਨ ਕਿਹਦਾ ਹੋਇਆ? ਕੌਮ ਦਾ ਹੋਇਆ ਨਾ। ਤੇ ਅੱਜ ਲੜਨ ਵਾਸਤੇ ਕੌਣ ਹੈ? ਤੁਸੀਂ ਦੇਖੋ, ਕਿਸੇ ਦੀ ਹਿੰਮਤ ਹੈ ਕਿ ਆਪਣੇ ਗੁਰੂ ਘਰਾਂ ਤੇ ਫਾਇਰਿੰਗ ਕਰਦੇ? ਕਿਉਂਕਿ ਆਪਾਂ ਤਾਕਤ ਹੀ ਹੈ ਜੇ ਬੰਦੇ ਨੂੰ ਦੇਤੀ। ਧਾਮੀ ਸਾਹਿਬ ਨੇ ਹੁਣੇ ਜ਼ਿਕਰ ਕੀਤਾ ਸੁਲਤਾਨਪੁਰ ਲੋਧੀ ਗੁਰੂ ਘਰ ਦਾ, ਜਿੱਥੇ ਪੁਲਿਸ ਨੇ ਜੁੱਤੇ ਪਾ ਕੇ ਅੰਦਰ ਗੋਲੀਆਂ ਚਲਾ ਕੇ ਐਡੀ ਵੱਡੀ ਗੱਲ ਕੀਤੀ, ਕੋਈ ਬੋਲਿਆ? ਜਿਹੜੇ ਮੰਡ ਵਰਗੇ, ਦਾਦੂਵਾਲ ਵਰਗੇ, ਜਿਹੜੇ ਆਪਣੇ ਆਪ ਨੂੰ ਪੰਥਕ ਕਹਿੰਦੇ ਆ, ਆ ਜਸਵੀਰ ਰੋਡੇ ਵਰਗੇ, ਮੈਂ ਇਹਨਾਂ ਦਾ ਨਾਂ ਨਹੀਂ ਲੈਣਾ ਚਾਹੁੰਦਾ ਕਿਉਂਕਿ ਜੇ ਨਾਂ ਲਈਏ ਤੇ ਮੈਨੂੰ ਲੱਗਦਾ ਬੁਖਾਰ ਚੜ ਜਾਂਦਾ ਹੈ। ਇਹ ਜਿਹੇ ਲੋਕ ਹੈ, ਨਹੀਂ ਨਹੀਂ ਕਰਦਾ ਮੇਰਾ ਨਾਂ ਲੈਣ ਦੇ, ਪਰ ਆਪਾਂ ਗੱਲਾਂ ਉਹਨਾਂ ਦੇ ਬਿਆਨ ਉਹ ਕਹਿ ਦਿੰਦੇ ਆ ਬੇਅਦਬੀ ਕੀਤੀ, ਆਪਾਂ ਮੰਨ ਲੈਂਦੇ ਆ। ਤੇ ਹੁਣ ਕਿਉਂ ਨਹੀਂ ਬੋਲੇ? ਕਿਉਂ ਨਹੀਂ ਬੋਲਦੇ? ਭਗਵੰਤ ਮਾਨ ਦੇ ਖਿਲਾਫ ਕਿਉਂ ਨਹੀਂ ਵਿਆਜ ਚੱਕਦੇ? ਜੇ ਉੱਥੇ ਧਰਨਾ ਦੇ ਰਿਹਾ, ਜੋ ਲੜਾਈ ਲੜ ਰਿਹਾ, ਅਕਾਲੀ ਦਲ ਲੜ ਰਿਹਾ। ਮੈਂ ਇੱਕ ਦਿਨ ਮੈਂ ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹਣਾ, ਸ਼ਾਇਦ ਤੁਸੀਂ ਭੁੱਲ ਗਏ ਹੋਵੋਗੇ, ਚੁਰਾਸੀ ਵਿੱਚ ਕਤਲੇਆਮ ਹੋਏ। ਚੁਰਾਸੀ ਆਪਾਂ ਸਾਰੇ ਜਾਣਦੇ ਹਾਂ ਕਿ ਨਹੀਂ ਚੁਰਾਸੀ ਨੂੰ? ਹੈ ਟੈਂਕਾਂ ਤੋਪਾਂ ਨਾਲ ਦਰਬਾਰ ਸਾਹਿਬ ਚੁਰਾਸੀ ਹਮਲਾ ਕੀਤਾ ਨਹੀਂ ਕਿ ਕਾਂਗਰਸ ਨੇ? ਤੇ ਮੈਂ ਤੁਹਾਨੂੰ ਪੁੱਛਣਾ ਦੱਸਣਾ ਚਾਹਣਾ, ਜੇ ਤੁਹਾਡੇ ਭੁੱਲ ਗਏ ਨਵੇਂ ਨੌਜਵਾਨਾਂ ਨੂੰ, ਚੁਰਾਸੀ ਵਿੱਚ ਟੈਂਕਾਂ ਤੋਪਾਂ ਨਾਲ ਹਮਲਾ ਕੀਤਾ ਗਿਆ ਤੇ ਪਚਾਸੀ ਵਿੱਚ ਅਸੈਂਬਲੀ ਦੇ ਇਲੈਕਸ਼ਨ ਪੰਜਾਬ 'ਚ ਹੋਏ, ਅਸੈਂਬਲੀ ਦੇ ਪਚਾਸੀ ਵਿੱਚ ਇੱਕ ਸੱਤ ਅੱਠ ਮਹੀਨੇ ਬਾਅਦ ਇੰਨੇ ਆਪਣੇ ਪਰਿਵਾਰ ਮਾਰਤੇ ਤੇ ਰਿਜ਼ਲਟ ਕੀ ਸੀ? ਪੈਂਤੀ ਸੀਟਾਂ ਤੇ ਕਾਂਗਰਸ ਜਿੱਤੀ ਸੀ, ਪੈਂਤੀ ਸੀਟਾਂ ਤੇ। ਯਾਰ ਜਿਹਨੇ ਇੰਨਾ ਕੁਝ ਕੀਤਾ ਹੋਏ, ਸਾਲ ਪੂਰਾ ਨਹੀਂ ਹੋਇਆ ਤੇ ਪੈਂਤੀ ਸੀਟਾਂ ਤੇ ਕਾਂਗਰਸ ਜਿੱਤੀ ਤੇ ਪੱਚੀ ਤੀਹ ਸੀਟਾਂ ਸੀ ਜਿੱਥੇ ਹਜ਼ਾਰ ਹਜ਼ਾਰ ਤੇ ਹੀ ਹਾਰੀ ਹੈ। ਯਾਰ ਆਪਾਂ ਨੂੰ ਹੋ ਕੀ ਗਿਆ? ਆਪਣੇ ਖੂਨ 'ਚ ਕੀ ਹੋ ਗਿਆ? ਜਿਹਨੇ ਦਰਬਾਰ ਸਾਹਿਬ ਤੇ ਹਮਲਾ ਕਰਤਾ, ਆਪਣੇ ਭੈਣ ਭਰਾਵਾਂ ਦਾ ਕਤਲੇਆਮ ਕਰਤਾ, ਆਪਣੇ ਐਡੇ ਜ਼ੁਲਮ ਕੀਤੇ, ਤੇ ਆਪਾਂ ਫਿਰ ਤੋਂ ਉਹਨਾਂ ਨੂੰ। ਤੇ ਚੁਰਾਸੀ ਦੇ ਬਾਅਦ ਫਿਰ ਬਾਨਵੇਂ, ਪਚਾਸੀ ਦੇ ਬਾਅਦ ਫਿਰ ਬਾਨਵੇਂ ਚ ਇਲੈਕਸ਼ਨ ਆਇਆ। ਤੁਸੀਂ ਦੇਖੋ ਪੰਜ ਸਾਲ ਬਾਅਦ ਹੀ ਤੇ ਸਤਾਸੀ ਸੀਟਾਂ ਲੈ ਕੇ ਕਾਂਗਰਸ ਨੇ ਸਰਕਾਰ ਬਣਾ ਲਈ, ਸਤਾਸੀ। ਹਲੇ ਸੱਤ ਸਾਲ ਵੀ ਨਹੀਂ ਹੋਈ ਚੁਰਾਸੀ, ਤੇ ਆਪਾਂ ਭੁੱਲ ਜਾਂਦੇ ਹਾਂ। ਉਹਦੇ ਬਾਅਦ ਦੋ ਹਜ਼ਾਰ ਦੋ ਚ ਕਾਂਗਰਸ ਨੇ ਬਣਾਈ, ਦੋ ਹਜ਼ਾਰ ਸਤਾਰਾਂ ਚ ਕਾਂਗਰਸ ਨੇ ਬਣਾਈ। ਤੇ ਇੱਕ ਨਿਸ਼ਾਨੀ ਦੱਸ ਦਿਓ ਕਾਂਗਰਸ ਦੀ, ਇੱਕ ਕੱਸੀ ਦਾ ਨਾਂ ਦੱਸ ਦਿਓ, ਇੱਕ ਢਾਣੀ ਦੇ ਖੜਬੰਜਾ ਲਾਏ ਦਾ ਨਾਂ ਦੱਸ ਦਿਓ, ਇੱਕ ਅੰਡਰਗਰਾਉਂਡ ਪਾਈਪ ਦੱਸੋ ਕਿੱਥੇ ਪਾਈ ਆ, ਕਿਸੇ ਗਰੀਬ ਨੂੰ ਇੱਕ ਚੀਜ਼ ਦਿੱਤੀ ਹੋਏ।
ਫਿਰ ਆਪਣੇ ਤੋਂ ਆਪਾਂ ਸਮਝੀਏ ਦੇਸ਼ ਦੇ ਲੋਕੀ। ਹੁਣ ਗੁਜਰਾਤ ਹੈ, ਗੁਜਰਾਤੀ ਹਰ ਵਾਰ ਪਾਰਟੀਆਂ ਜਾਂਦੀਆਂ ਇਲੈਕਸ਼ਨ ਲੜਨ ਤੇ, ਪਰ ਉਹ ਵੋਟ ਪਾਉਂਦੇ ਆ ਆਪਣੇ ਮੋਦੀ ਨੂੰ ਹੀ। ਉਹਨੂੰ ਪਤਾ ਕਿ ਸਾਡਾ ਮੋਦੀ ਹੈ, ਭਾਵੇਂ ਚੰਗਾ ਮਾੜਾ ਸੀ ਤਾਂ ਇਹਦੇ ਨਾਲ ਹੀ ਹੈ। ਤੇ ਦੇਖੋ ਕਿੰਨੀ ਤਰੱਕੀ ਕਰਾਈ ਹੈ। ਜਿਹੜੇ ਸਾਊਥ ਇੰਡੀਆ ਦੀ ਪਾਰਟੀਆਂ, ਤਾਮਿਲਨਾਡੂ, ਕੇਰਲਾ, ਉਹ ਕਿਤੇ ਕਾਂਗਰਸ ਤੇ ਜਾਂ ਹੋਰ ਬੀਜੇਪੀ ਜਾਂ ਹੋਰ ਕਿਸੇ ਪਾਰਟੀਆਂ ਨੂੰ ਉੱਥੇ ਵੜਨ ਨਹੀਂ ਦਿੰਦੇ, ਕਿਉਂਕਿ ਉਹ ਕਹਿੰਦੇ ਕਿ ਸਾਡੀ ਖੇਤਰੀਆਂ ਪਾਰਟੀਆਂ, ਸਾਡੀ ਆਵਾਜ਼ ਹੈ, ਸਾਡੀ ਹੁਣ ਸਾਨੂੰ ਜਾਣਦੇ ਹੈ, ਅਸੀਂ ਕੋਈ ਨੈਸ਼ਨਲ ਪਾਰਟੀ ਨੂੰ ਵੜਨ ਨਹੀਂ ਦੇਣਾ। ਤੁਸੀਂ ਦੇਖ ਲਓ, ਜਦੋਂ ਦਾ ਦੇਸ਼ ਆਜ਼ਾਦ ਹੋਇਆ, ਨੈਸ਼ਨਲ ਪਾਰਟੀਆਂ ਸਾਊਥ ਇੰਡੀਆ 'ਚ ਨਹੀਂ ਆਈਆਂ। ਆਪਣੇ ਤੁਹਾਡੀ ਇਕੱਲੀ ਇੱਕੋ ਹੀ ਖੇਤਰੀ ਪਾਰਟੀ ਹੈ। ਆ ਜਿਹੜੀਆਂ ਨੈਸ਼ਨਲ ਪਾਰਟੀਆਂ, ਜਿਵੇਂ ਮੁਗਲ ਆਏ ਸੀ ਤੇ ਹਮਲਾ ਕਰਕੇ ਲੁੱਟ ਗਏ, ਅੰਗਰੇਜ਼ ਆਏ ਸੀ ਹਮਲਾ ਕਰਕੇ ਲੁੱਟ ਗਏ, ਉਵੇਂ ਲੁੱਟਦੇ ਰਹੇ ਤੇ ਆਪਾਂ ਉਹਨਾਂ ਦੀ ਗੱਲਾਂ ਚ ਆਉਂਦੇ ਰਹੇ ਤੇ ਆਪਣੀ ਖੇਤਰੀ ਪਾਰਟੀ ਨੂੰ ਪਿੱਛੇ ਛੱਡ ਗਏ। ਮੈਂ ਤੁਹਾਨੂੰ ਆਹੀ ਗੱਲ ਕਹਿਣਾ ਚਾਹਣਾ, ਫਾਇਦਾ ਨੁਕਸਾਨ ਤੁਹਾਡੇ ਹੱਥ 'ਚ ਹੈ। ਜੇ ਤੁਸੀਂ ਨੁਕਸਾਨ ਕਰਾਉਣਾ, ਆਪਣੀ ਖੇਤਰੀ ਪਾਰਟੀ ਨੂੰ ਕਮਜ਼ੋਰ ਕਰਦੇ ਹੋ, ਨੁਕਸਾਨ ਹੋ ਹੀ ਜਾਣਾ। ਆ ਲੇਕਿਨ ਦੋ ਹਜ਼ਾਰ ਉੱਨੀ ਦੇ ਆਪਾਂ ਬਾਈ ਦੇ ਇਲੈਕਸ਼ਨ ਆਏ ਸੀ, ਕੰਧਾਂ ਤੇ ਕੀ ਲਿਖਿਆ ਸੀ? ਇੱਕ ਮੌਕਾ ਕੇਜਰੀਵਾਲ ਨੂੰ ਦੇ ਦਿਓ। ਇੱਕ ਮੌਕਾ ਕੇਜਰੀਵਾਲ ਲਿਖਿਆ ਸੀ ਕਿ ਨਹੀਂ ਲਿਖਿਆ? ਤੇ ਅੱਜ ਦੋ ਸਾਲ ਹੋ ਗਏ, ਕੇਜਰੀਵਾਲ ਕਿਤੇ ਲੱਭਿਆ? ਕਿਤੇ ਤੁਹਾਨੂੰ ਦੁੱਖ ਸੁੱਖ ਚ ਆਇਆ? ਤੁਹਾਡੀ ਤਕਲੀਫ ਚ ਆਇਆ? ਤੁਹਾਡੇ ਗੜੇ ਪੈ ਜਾਂਦੇ ਆ, ਰੁਪਈਆ ਨਹੀਂ ਆਉਂਦਾ। ਹੜ੍ਹ ਆ ਜਾਂਦੇ ਆ, ਇੱਕ ਰੁਪਈਆ ਨਹੀਂ ਦਿੰਦੇ। ਤੁਹਾਨੂੰ ਕਹਿੰਦੇ ਆ ਮੂੰਗੀ ਵੇਚੋ, ਬੀਜੋ ਤਾਂ ਅਸੀਂ ਖਰੀਦਾਂਗੇ। ਲੋਕੀ ਖਰੀਦ ਕੇ ਬੀਜ ਕੇ ਬਹਿ ਜਾਂਦੇ ਆ ਤੇ ਇੱਕ ਲੱਭਦੇ ਨਹੀਂ ਕਿੱਥੇ ਹੈ ਆਪਣਾ ਭਗਵੰਤ ਮਾਨ। ਝੂਠ ਤੇ ਝੂਠ, ਝੂਠ ਤੇ ਝੂਠ, ਝੂਠ ਤੇ ਝੂਠ, ਇਸ਼ਤਿਹਾਰ ਕੱਲੇ।